ਬਦਲਾਅ ਜਿਹੜਾ ਹੋਇਆ ਜਿਹਦਾ ਬਦਲਾਅ ਲੋਕਾਂ ਦੇ ਲਹੂ ਦਾ ਘਾਣ ਹੋ ਗਿਆ।
ਹੂੰ।
ਬਦਲਾਅ ਕਾਹਦਾ ਹੋ ਗਿਆ? ਫੜ ਕੇ ਬਾਹਰਲੀਆਂ ਜੇਲ੍ਹਾਂ 'ਚ ਸਿੱਟੀ ਜਾਂਦੇ ਅੰਮ੍ਰਿਤਪਾਲ ਵਰਗਿਆਂ ਨੂੰ। ਮੈਂ ਕਹਿੰਦਾ ਜਿੰਨੇ ਇਹਦੇ ਤਾਂ ਰਾਜ ਧਰਨੇ ਲੱਗੇ ਕਿਤੇ ਲੱਗੇ ਹੀ ਨਹੀਂ, ਨਾ ਬਾਦਲ ਸਾਹਿਬ ਦੇ ਨਾ ਕੈਪਟਨ ਸਾਹਿਬ ਦੇ।
ਹੂੰ।
ਕੋਈ ਕੰਮ ਕਹਿੰਦਾ ਕਿਸੇ ਕੋਲੇ ਵਗ ਜੇ ਜੀ, ਕੋਈ ਐ ਨਹੀਂ ਕਹਿੰਦਾ ਵੀ ਆਹ ਕੰਮ ਕਰਤਾ ਇਹਨਾਂ ਨੇ।
ਹੂੰ। ਹੂੰ।
ਇਹ ਕਹਿੰਦਾ ਹੁੰਦਾ ਸੀ ਵੀ ਜੋ ਪੇਕੀ ਜਾਇਆ ਕਰਨਗੀਆਂ ਬੁੜੀਆਂ, ਭਾੜਾ ਕਿਰਾਇਆ ਲਾ ਲਿਆ ਕਰਨਗੀਆਂ, ਐਂ ਕਰ ਲਿਆ ਕਰਨਗੀਆਂ, ਕੋਈ ਛੂਟ ਲਿਆਇਆ ਕਰਨਗੀਆਂ।
ਹੂੰ। ਹੂੰ। ਹੂੰ।
ਉਹ ਸਮਾਂ ਬੰਦੇ ਨੂੰ ਜਦੋਂ ਪੈਸੇ ਪੁੱਛਦੇ ਵੀ ਛੂਟ ਲਿਆਉਣਾ, ਬੰਦਾ ਕਹਿੰਦਾ ਹਰੇ ਪੁੱਛ ਕੇ ਵੀ bhagwant mann ਵਾਲਿਆਂ।
ਬਾਪੂ ਜੀ, ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ, ਤੁਸੀਂ ਦੱਸੋ?
ਠੀਕ ਹੈ, ਵਧੀਆ, ਚੜ੍ਹਦੀ ਕਲਾ ਚੋਂ।
ਚੜ੍ਹਦੀ ਕਲਾ ਚ।
ਬਾਪੂ ਫਿਰ ਹਾਂ ਜੰਗਲ 'ਚ ਮੰਗਲ ਲਾਈ ਬੈਠੇ ਹੋ।
ਹੋਰ ਇੱਥੇ ਫਿਰ ਮੈਸਾਂ ਕੋਲੇ ਆ ਜਾਂਦੇ ਆ, ਮੌਜ ਨਾਲ ਬੈਠੇ ਰਹੇ, ਅੱਠ ਦੇ ਚਾਰ ਵਜੇ ਛੱਡ ਲਈ ਜਾਂਦੇ ਆ।
ਬਾਪੂ ਜੀ, ਮੱਝਾਂ ਪਿੱਛੇ ਬੰਨੀ ਬੰਨੀ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ। ਬਾਪੂ, ਇਹ ਪੁਰਾਣਾ ਸਮਾਂ ਵੀ ਚੇਤੇ ਆਉਂਦਾ ਹਨਾ, ਜਦੋਂ ਪੁਰਾਣੇ ਸਮੇਂ 'ਚ ਲੋਕ ਇਕੱਠੀਆਂ ਮੱਝਾਂ ਲੈ ਕੇ ਨਿਕਲਦੇ ਹੁੰਦੇ ਸੀ।
ਹਾਂ ਹਾਂ, ਆਉਂਦਾ ਜੀ, ਉਹਦੇ ਇਕੱਠੇ ਰਹਿੰਦੇ ਸੀ ਦਸ ਦਸ ਪੰਦਰਾਂ ਪੰਦਰਾਂ ਘਰਾਂ ਦੀ ਵਿੜੀ ਹੁੰਦੀ ਸੀ, ਇਕੱਠਾ ਕੰਮ ਕਰਦੇ, ਕਣਕਾਂ ਵੱਢਦੇ ਗੁੱਡਦੇ।
ਹੂੰ। ਹਾਂਜੀ।
ਹੁਣ ਤਾਂ ਪਹਿਲਾਂ ਵਾਲੇ ਕੰਮ ਹੀ ਚੱਕੇ ਗਏ।
ਹਾਂਜੀ।
ਹਾਂ,
ਉਦੋਂ ਬਾਪੂ ਤੁਸੀਂ ਜਿਵੇਂ ਖੇਤਾਂ ਦੇ ਵਿੱਚ ਕੰਮ ਪਹਿਲਾਂ ਚੱਲਦਾ ਹੁੰਦਾ ਸੀ, ਮਹੀਨਾ ਮਹੀਨਾ ਕਣਕ ਹੀ ਵੱਢੀ ਜਾਂਦੇ ਸੀ।
ਹਾਂ, ਮਹੀਨਾ ਮਹੀਨਾ ਗੁੱਡੀ ਜਾਂਦੇ, ਛੋਲੇ ਵੱਢੀ ਜਾਂਦੇ, ਸਰਮਾਂ ਵੱਢੀ ਜਾਂਦੇ, ਕਣਕਾਂ 'ਚ ਫਲਿਆਂ ਨਾਲ ਗਾਹੀ ਜਾਂਦੇ।
ਹੂੰ। ਹੂੰ।
ਪਹਿਲਾਂ ਪੁਰਾਣੇ ਜ਼ਮਾਨੇ 'ਚ ਜਦੋਂ ਗੱਭਰੂ ਹੁੰਦੇ।
ਹੂੰ। ਹੂੰ। ਵੋਟਾਂ ਵੀ ਬਾਪੂ ਫਿਰ ਬੜੀਆਂ ਪਾਈਆਂ ਹੋਣਗੀਆਂ ਹਨਾ?
ਵੋਟਾਂ ਜੀ ਅਸੀਂ ਤਾਂ ਪਹਿਲੇ ਤੋਂ ਹੀ ਅਕਾਲੀ ਪਾਰਟੀ ਨੂੰ ਪਾਉਂਦੇ ਰਹੇ, ਪਿਓ ਦਾਦਾ ਵੀ, ਅਸੀਂ ਵੀ, ਤੇ ਅਸੀਂ ਤਾਂ ਹੁਣ ਵੀ ਹਾਰ ਰਹੇ ਚਾਹੇ ਜਿੱਤ ਰਹੇ, ਅਕਾਲੀਆਂ ਨੂੰ ਪਾਵਾਂਗੇ।
ਹੂੰ। ਠੀਕ ਹੈ। ਜਿਵੇਂ ਹੁਣ ਤੁਹਾਡੇ ਹੁਣ ਲੋਕ ਸਭਾ ਦੀਆਂ ਚੋਣਾਂ ਆਪਣੇ ਪੰਜਾਬ ਦੇ ਵਿੱਚ ਆਉਣ ਵਾਲੀਆਂ ਨੇ, ਤੁਹਾਡੇ ਜਿਹੜਾ ਆਪਾਂ ਲੋਕ ਸਭਾ ਹਲਕਾ ਸੰਗਰੂਰ ਦੀ ਜੇਕਰ ਗੱਲ ਕਰ ਲਈਏ, ਗੁਰਮੀਤ ਸਿੰਘ ਮੀਤ ਹੇਅਰ ਨੂੰ ਉਮੀਦਵਾਰ ਆਮ ਆਦਮੀ ਪਾਰਟੀ ਨੇ ਐਲਾਨ ਕਰ ਦਿੱਤਾ।
ਹਾਂ ਹਾਂਜੀ ਹਾਂ, ਹੂੰ, ਠੀਕ ਹੈ ਜੀ।
ਕੀ ਲੱਗਦਾ ਕਿ ਤੁਹਾਡੀ ਆਵਾਜ਼ ਬਣੂ ਬਣਨਗੇ ਉਹ ਸੰਸਦ ਦੇ ਵਿੱਚ ਜਾ ਕੇ?
ਨਾ ਨਾ ਜੀ ਨਾ ਨਾ, ਅਸੀਂ ਤਾਂ ਅਸੀਂ ਤਾਂ ਨਹੀਂ ਵੋਟ 'ਚ ਆਉਂਦੇ ਇਹਨਾਂ ਨੂੰ ਤਾਂ, ਅਸੀਂ ਤਾਂ ਅੱਗੇ ਵੀ ਨਹੀਂ ਪਾਈ, ਨਾ ਹੁਣ ਪਾਈਏ ਨਾ ਪਾਈਏ, ਜਿੰਨਾ ਚਿਰ ਜਾਨ ਜਿਉਂਦੀ ਰਹੂ ਮਗਰੋਂ ਕੁਛ ਹੋਈ ਜਾਵੇ।
ਹੂੰ। ਹੂੰ।
ਹਾਂ ਜੀ, ਅਕਾਲੀ ਪਾਰਟੀ ਨੂੰ ਪਾਉਂਦੇ ਰਹੇ, ਇੱਧਰ ਹੀ ਪਾਵਾਂਗੇ।
ਹੂੰ। ਤੁਹਾਨੂੰ ਬਦਲਾਅ ਦੀ ਗੱਲ ਕਰਦੇ ਸੀ ਬਾਪੂ।
ਬਦਲਾਅ ਜਿਹੜਾ ਹੋਇਆ ਜਿਹਦਾ ਬਦਲਾਅ ਲੋਕਾਂ ਦੇ ਲਹੂ ਦਾ ਘਾਣ ਹੋ ਗਿਆ।
ਹੂੰ।
ਬਦਲਾਅ ਕਾਹਦਾ ਹੋ ਗਿਆ? ਫੜ ਕੇ ਬਾਹਰਲੀਆਂ ਜੇਲ੍ਹਾਂ 'ਚ ਸਿੱਟੀ ਜਾਂਦੇ ਅੰਮ੍ਰਿਤਪਾਲ ਵਰਗਿਆਂ ਨੂੰ। ਹੋਰ ਜਿੱਥੇ ਭਾਜਪਾ ਕੱਲ੍ਹ ਜਾਂਦੇ ਸੀ ਅਸੀਂ ਇੱਥੇ ਇੱਥੇ ਆਪਣਾ ਅੰਮ੍ਰਿਤਸਰ ਦਾ ਰਾਹ ਵੀ ਪੁਲਿਸ ਨੇ ਚੱਕ ਲਿਆਂਦੇ।
ਹੂੰ। ਤੁਸੀਂ ਨਾਲ ਸੀ?
ਅਸੀਂ ਛੁਡਾ ਕੇ ਲਿਆਏ ਉਹ ਬੰਦਿਆਂ ਨੂੰ ਜਿਹੜੇ ਨਾਲ ਗਏ ਸੀ।
ਅੱਛਾ, ਉੱਥੇ ਜਾਂਦੇ ਸੀ ਇਕੱਠ ਦੇ ਲਈ ਅੰਮ੍ਰਿਤਸਰ।
ਉਹ ਹਾਂ, ਬੱਸ ਭਰੀ ਜਾ ਸਾਡੇ ਬੰਦੇ ਜਾਂਦੀ ਤੇ ਉੱਥੋਂ ਰਾਹ 'ਚ ਹੀ ਮੋੜ ਲਿਆਂਦੇ।
ਹੂੰ।
ਕੀ ਉੱਥੇ ਕੋਈ ਮਾੜਾ ਕੰਮ ਕਰਨ ਗਏ ਸੀ? ਉਹਨਾਂ ਅੱਡਾ ਆਉਣੀ ਜੇ ਜਾਂਦੇ ਸੀ, ਪੁਲਿਸ ਨੇ ਚੱਕ ਕੇ ਤਪੇ ਲਿਆਂਦੇ ਥਾਣੇ 'ਚ।
ਜੀ।
ਹਾਂ, ਫਿਰ ਰਾਤ ਅਸੀਂ ਉਹਨਾਂ ਨੂੰ ਛੁਡਾ ਕੇ ਲਿਆਏ।
ਹੂੰ। ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਗੱਲ ਕਹਿੰਦੇ ਸੀ, ਮੈਂ ਆਮ ਘਰ ਦਾ ਮੁੰਡਾ, ਮਾਸਟਰ ਦਾ ਮੁੰਡਾ, ਆਮ ਲੋਕਾਂ ਦੀ ਗੱਲ ਕਰੂੰਗਾ, ਮੈਂ ਤਾਂ ਆਮ ਲੋਕਾਂ ਦਾ ਮੁੰਡਾ।
ਹਾਂਜੀ, ਨਾ ਨਾ, ਕੋਈ ਆਮ ਲੋਕਾਂ ਦੀ ਨਹੀਂ ਕਰੀ ਜੀ,
ਹੂੰ।
ਕੰਜਰ ਦਾ ਮੁੰਡਾ ਹੀ ਰਹਿ ਗਿਆ।
ਕੋਈ ਕੋਈ ਆਮ ਲੋਕਾਂ ਦੀ ਉਹਨੇ ਗੱਲ ਨਹੀਂ ਕਰੀ, ਨਾ ਲੋਕਾਂ ਬੰਨੀ ਝਾਕਿਆ, ਕੁਛ ਨਹੀਂ ਹੋਇਆ।
ਹੂੰ।
ਕਿੱਡੀ ਆ ਮੂਸੇ ਵਾਲੇ ਦੀ ਕਿੱਡੀ ਮੌਤ ਹੋਈ ਆ, ਕਿਹੋ ਜਿਹਾ ਗਵੱਈਆ ਸੀ, ਕਿਹੋ ਜਿਹਾ ਜਵਾਨ ਸੀ, ਤੇ ਕੋਈ ਗੱਲ ਰਾਹ ਨਹੀਂ ਪਈ ਇਹ ਤੋਂ।
ਹੂੰ। ਹੂੰ।
ਤਾਂ ਫਿਰ ਹੁਣ ਕੀ ਲੱਗਦਾ ਕਿ ਜਿਵੇਂ ਹੁਣ ਲੋਕ ਸਭਾ ਵੋਟਾਂ ਆਉਣ ਵਾਲੀਆਂ ਨੇ, ਕਿ ਪੰਜਾਬ ਦੀ ਸੁਣੀ ਜਾਊ ਕਿ ਨਹੀਂ ਸੁਣੀ ਜਾਊਗੀ ਅਸਲ ਦੇ ਵਿੱਚ?
ਹੁਣ ਵੋਟਾਂ ਨਹੀਂ ਜੀ, ਪੰਜਾਬ ਦੀ ਸੁਣਨੀ ਆਏ ਆ ਲੋਕ ਇਹ ਬਹੁਤ, ਇਹਨਾਂ ਦਾ ਤਾਂ ਕੁਝ ਯਕੀਨ, ਲੋਕਾਂ ਦਾ ਯਕੀਨ ਹੀ ਨਹੀਂ ਜੀ ਕੋਈ ਅਸਲ।
ਹੂੰ
ਵੱਡੀ ਗੱਲ ਤਾਂ ਪੁੱਛਦੇ ਐਡੇ ਐਡੇ ਦਾੜੇ ਆ, ਉਹ ਹਜੇ ਵੀ ਮਗਰ ਲੱਗੇ ਫਿਰਦੇ ਆ।
ਹੂੰ
ਕਿੱਡਾ ਘਾਣ ਹੋ ਗਿਆ ਲੋਕਾਂ ਦਾ, ਕਿੱਡੀਆਂ ਆ ਜਾਂਦੇ ਸੀ ਦਿੱਲੀ ਦਿੱਲੀ ਨੂੰ, ਟਰੈਕਟਰ ਭੰਨ ਤੇ ਬੁਰੇ ਹਾਲ ਕਰਦੇ, ਕਿਹਾ ਲਹੂ ਦਾ ਕਾਂ, ਕਿੱਡੇ ਕਿੱਡੇ ਜਵਾਕ ਮਰ ਗਏ, ਫੱਟੜ ਹੋ ਗਏ।
ਹੂੰ ਹੂੰ ਇਹ ਵੀ ਗੱਲ ਕਹੀ ਸੀ ਕੇਜਰੀਵਾਲ ਸਾਹਿਬ ਨੇ ਵੀ ਕਹੀ ਸੀ, ਮੁੱਖ ਮੰਤਰੀ ਸਾਹਿਬ ਨੇ ਵੀ ਕਹੀ ਸੀ ਕਿ ਜਦੋਂ ਸਾਡੀ ਸਰਕਾਰ ਸੱਤਾ 'ਚ ਆ ਗਈ, ਧਰਨਾ ਇੱਕ ਵੀ ਨਹੀਂ ਲੱਗੂਗਾ ਪੰਜਾਬ ਦੇ ਵਿੱਚ।
ਹਾਂ, ਮੈਂ ਕਹਿੰਦਾ ਜਿੰਨੇ ਇਹਦੇ ਤਾਂ ਰਾਜ ਧਰਨੇ ਲੱਗੇ ਕਿਤੇ ਲੱਗੇ ਨਹੀਂ, ਨਾ ਬਾਦਲ ਸਾਹਿਬ ਦੇ ਨਾ ਕੈਪਟਨ ਸਾਹਿਬ ਦੇ, ਕਿਤੇ
ਹੂੰ
ਕਿਹੜੀ ਟੀਮ ਹੈ, ਕਿਹੜੀ ਪਾਰਟੀ ਹੈ?
ਵੀ ਨਹੀਂ ਲੱਗੇ ਇੰਨੇ ਧਰਨੇ ਜਿੰਨੇ ਇਹਦੇ ਰਾਜ 'ਚ ਲੱਗੇ।
ਤੁਹਾਨੂੰ ਕਿਹੜਾ ਰਾਜ ਚੰਗਾ ਲੱਗਦਾ, ਜਿਵੇਂ ਪਹਿਲਾਂ ਰਾਜ ਕਰ ਗਈਆਂ ਦੋ ਪਾਰਟੀਆਂ, ਕਾਂਗਰਸ?
ਸਮ ਇਹਨਾਂ 'ਚ ਤਾਂ ਜੀ ਕਾਂਗ- ਕਾਂਗਰਸ ਤੇ ਅਕਾਲੀ ਦੋਨੇ ਹੀ ਚੰਗੇ ਸੀ।
ਹੂੰ ਬਾਪੂ, ਕਿਹੜੀ ਸਰਕਾਰ ਦਾ ਰਾਜ, ਤੁਸੀਂ ਲੰਮੀ ਉਮਰ ਆ ਤੁਹਾਡੀ, ਬੜੀਆਂ ਸਰਕਾਰਾਂ ਤੁਸੀਂ ਪੰਜਾਬ ਦੇ ਵਿੱਚ ਸੱਤਾ 'ਚ ਲੈ ਕੇ ਆਏ ਹੋ।
ਅਕਾਲੀ ਵੀ। ਅਸੀਂ ਤਾਂ ਜੀ ਇਹ ਕਹਿੰਦੇ ਹਾਂ ਵੀ ਅਕਾਲੀ ਆਏ ਤਾਂ ਕਾਂ- ਅਕਾਲੀਆਂ ਦਾ ਰਾਜ ਆਇਆ, ਸਾਨੂੰ ਬਾਣਾਂ ਦੇ ਕਨੈਕਸ਼ਨ ਮਿਲੇ, ਮੋਟਰਾਂ ਖੋਲ੍ਹੀਆਂ, ਸਾਡੇ ਪੈਲੀ ਹੋਣ ਲੱਗ ਗਈ, ਟਰੈਕਟਰ ਸਾਨੂੰ ਕਿਸ਼ਤਾਂ ਤੇ ਦਿੱਤੇ, ਉਹ ਸਾਡੇ ਗੱਡੇ ਬਣਾਤੇ ਹੈਂ।
ਹੂੰ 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 ਜੀ।
ਉਹਨਾਂ ਨੇ ਜਿੰਨਾ ਕਰਿਆ, ਬਜ਼ੁਰਗਾਂ ਦੀਆਂ ਪਿਲਸਣਾਂ ਬੰਨੀਆਂ, ਗਰੀਬਾਂ ਨੂੰ ਕਣਕ ਦਾਲ ਦਿੱਤੀ ਤੇ ਦੇ ਲੋ ਗਰੀਬਾਂ ਦੀਆਂ ਪਿਲਸਣਾਂ ਬੰਨੀਆਂ।
ਹੂੰ ਹੂੰ
ਜਿਹੜਾ ਕਾਨੂੰਨ ਕਰਿਆ ਸੀ ਵੀ ਜੇ ਕਿਸਾਨ ਖੇਤੀ ਕਰਦਾ ਮਰ ਜੇ, ਸੱਪ ਲੱਗ ਕੇ ਮਰ ਜੇ, ਦਵਾਈ ਚੜ੍ਹ ਜੇ, ਤਾਂ ਉਹਨੂੰ ਦੋ ਲੱਖ ਰੁਪਏ ਉਹਨੇ ਪਰਿਵਾਰ ਨੂੰ, ਉਹ ਵੀ ਸਾਨੂੰ ਮਿਲਿਆ, ਮੇਰੀ ਭਰਜਾਈ ਨੂੰ ਵੀ ਮਿਲਿਆ ਦੋ ਲੱਖ, ਮੇਰਾ ਭਾਈ ਮਰ ਗਿਆ ਸੀ ਬਿਜਲੀ ਨਾਲ ਲੱਗ ਕੇ।
ਹੂੰ ਹੂੰ ਅੱਛਾ ਜੀ।
ਤੇ ਕੈਪਟਨ ਦਾ ਵੀ ਸਾਨੂੰ ਕੋਈ ਮਾੜਾ ਨਹੀਂ ਰਿਹਾ।
ਹੂੰ
ਕੈਪਟਨ ਦੇ ਰਾਜ ਵੇਲੇ ਸਾਡੇ ਪੈਸੇ ਮਾਫ ਹੋਏ ਸਟੈਟੀਆਂ ਦੇ, ਤੇ ਸਾਢੇ ਸੱਤ ਸੌ ਤੋਂ ਮਾਈਆਂ ਦੀ ਪਿਲਸਣ ਪੰਦਰਾਂ ਸੌ ਬੰਨੀ, ਇਹ ਵੀ ਸਾਡੇ ਹੱਕ 'ਚ ਹੀ ਰਿਹਾ।
ਹੂੰ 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 ਹੂੰ
ਤੇ ਇਹਨੇ ਨਾ ਕੋਈ ਪਿਲਸਣ ਵਧਾਈ ਹੈ, ਨਾ ਕੋਈ ਕਣਕ ਦਾਲ ਗਰੀਬਾਂ ਦੀ ਕੱਟਦੀ, ਪਿਲਸਣਾਂ ਕੱਟਦੀਆਂ।
ਹੂੰ ਹੂੰ
ਸਾਡੇ ਗੁਆਂਢੀ ਦੀ ਇੱਕ ਬਾਂਹ ਵੱਢੀ ਵੀ ਹੈ, ਉਹਨੂੰ ਤਿੰਨ ਪਿਲਸਣਾਂ ਹੋ ਗਈਆਂ, ਆਈਆਂ ਹੀ ਨਹੀਂ।
ਹੂੰ ਜੀ। ਪਰ ਇੱਕ ਗੱਲ ਹੋਰ ਵੀ ਬਾਪੂ ਜੀ ਨੇ ਕਹੀ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ ਬੀਬੀਆਂ ਨੂੰ।
ਉਹ ਹਜ਼ਾਰ ਚੌਵੀ ਮਹੀਨੇ ਹੋ ਗਏ ਇਹਨੂੰ ਬਣੇ ਨੂੰ, ਉਹ
ਆ ਦੇ
ਹੂੰ
ਚੌਵੀ ਹਜ਼ਾਰ ਬਣਦਾ, ਕੋਈ ਇਹਨੇ ਪੈਸਾ ਕਿਸੇ ਵੀ ਬੁੜੀ ਨੂੰ ਨਹੀਂ ਭੇਜਿਆ,
ਹਜੇ ਤੱਕ ਕੋਈ ਇੱਕ ਰੁਪਇਆ ਵੀ ਨਹੀਂ ਆਇਆ।
ਗੱਪ ਮਾਰ ਕੇ ਸਰਕਾਰ ਬਣਾਉਣ ਲੱਗ
ਕੋਈ ਰੁਪਈਆ ਨਹੀਂ ਆਇਆ ਜੀ। ਹਾਂ, ਇਹ ਕਹਿੰਦਾ ਹੁੰਦਾ ਸੀ ਵੀ ਜੋ ਪੇਕੀ ਜਾਇਆ ਕਰਨਗੀਆਂ ਬੁੜੀਆਂ, ਭਾੜਾ ਕਿਰਾਇਆ ਲਾ ਲਿਆ ਕਰਨਗੀਆਂ, ਐਂ ਕਰ ਲਿਆ ਕਰਨਗੀਆਂ, ਕੋਈ ਛੂਟ ਲਿਆਇਆ ਕਰਨਗੀਆਂ।
ਹੂੰ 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 ਹੂੰ
ਉਹ ਸਮਾਂ ਬੰਦੇ ਨੂੰ ਜਦੋਂ ਪੈਸੇ ਪੁੱਛਦੇ ਵੀ ਛੂਟ ਲਿਆਉਣਾ, ਬੰਦਾ ਕਹਿੰਦਾ ਹਰੇ ਪੁੱਛ ਕੇ ਵੀ bhagwant mann ਵਾਲਿਆਂ ਦੇ ਲਿਆ ਹੈਂ।
ਹੂੰ ਹੂੰ
ਹਾਂ ਯਾਰ, ਝੂਠ ਹੀ ਝੂਠ,
ਹੂੰ।
ਹਾਂ,
ਝੂਠ ਹੀ।
ਅਹ ਆਪਾਂ ਹੋਰ ਵੀ ਬਾਪੂ ਵਗੈਰਾ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਬਸ ਠੀਕ ਹੈ ਬਸ।
ਆ ਫੜ ਲਓ ਜੀ। ਅਹ ਕਿਵੇਂ ਜਿਵੇਂ ਬਾਪੂ ਨੇ ਕਿਹਾ ਕਿ ਬਦਲਾਅ ਆਇਆ ਕੋਈ ਪੰਜਾਬ ਦੇ ਵਿੱਚ ਮੈਂ ਲੋਕ ਸਭਾ ਚੋਣ?
ਆ ਬਦਲਾਈ ਆ ਇਹ, ਬੁੜੀਆਂ ਮਾਰਦੀਆਂ ਮੌਜਾਂ ਉੱਤੇ ਦੀਆਂ ਵਿਚਾਰੀਆਂ।
ਹਾਂ ਹਾਂ
ਹਾਂ, ਬਦਲਾਈ ਨਹੀਂ ਹੈ। ਕੁੱਲ ਪਾਰਟੀਆਂ ਧਰਨਾ ਤੂੰ ਦੇਖ ਲੈ ਕੀ ਡਾਂਗਾਂ ਸੋਟੇ ਬੰਦੇ ਤਾਂ ਕਹਿੰਦਾ ਮੈਂ ਡਾਂਗ ਨਹੀਂ ਵੱਜਣ ਦਾ, ਧਰਨੇ ਨਹੀਂ ਲੱਗਣ ਦਾ।
ਹੂੰ
ਕਿਹੜੀ ਪਾਰਟੀ ਆ ਬਿਨਾਂ ਧਰਨੇ ਤੋਂ?
ਹੂੰ ਗੱਲ ਕਹੀ ਸੀ।
ਕਿਹੜੀ ਪਾਰਟੀ ਆ ਦੱਸ ਦੱਸ ਰਹੀ?
ਹੂੰ
ਮਾਸਟਰ, ਡਾਕਟਰ ਇੰਨੇ ਗਰੀਬ ਤੋਂ ਗਰੀਬ
ਦੋ ਦੋ ਸੌ ਦੋ ਦੋ ਸੌ ਇਹਨਾਂ ਦੀ ਪਿਲਸਣ ਚੋਂ ਕੱਟੀ ਜਾਂਦਾ,
ਹੂੰ
ਸਾਡੀਆਂ ਪੈਨਸ਼ਨਾਂ ਵੱਧੀਆਂ, ਉਹ ਵੀ ਸਮਾਂ ਦੋ ਦੋ ਸੌ, ਢਾਈ ਸੌ, ਤਿੰਨ ਤਿੰਨ ਸੌ ਉਹਨਾਂ ਚੋਂ ਕੱਟੀ ਜਾਂਦਾ,
ਪਿਲਸਣਾਂ ਚੋਂ ਕੱਟੀ ਜਾਂਦਾ, ਹੋਰ
ਕੱਟ ਲਿਆ।
ਕੱਟ ਲਿਆ, ਕੱਟੀ ਜਾ ਜਾਂਦਾ ਹੀ ਹੈ।
ਘੱਟ।
ਹੂੰ ਕਿੱਥੇ ਦੇਣੇ ਸੀ, ਕਿੱਥੇ ਕੱਟ ਲਏ।
ਹਾਂ, ਦੇਣੇ ਕਿਤੇ ਤੋਹਫਾ ਦਿੰਦੇ ਨੇ ਸਰਕਾਰ।
ਬਾਪੂ, ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਸੀ ਮੈਂ ਤਾਂ ਆਮ ਘਰ ਦਾ ਮੁੰਡਾ, ਆਮ ਲੋਕਾਂ ਦੀ ਗੱਲ ਕਰੂੰਗਾ ਮੈਂ ਤਾਂ।
ਕਿਹੜਾ ਆਵੇਂ ਤਾਂ ਸਾਰਾ ਇਹ ਕਿਹੜਾ ਖੇਤੀ ਉੱਤੇ ਆਇਆ ਵਾ ਯਾਰ ਇਹ, ਇਹਨੂੰ ਕੀ ਚੱਜ ਖੇਤੀਆਂ ਦਾ?
ਹੂੰ ਕਹਿੰਦਾ ਮੈਂ ਚੈ ਚੈਨ ਡੋਰੀਆਂ ਬਦਲਦਾ ਰਿਹਾ, ਬੋਰ ਦੇ ਥੱਲੇ ਵਿੱਚ ਵੀ ਉਤਰਦਾ ਰਿਹਾ।
ਕਾਹਨੂੰ ਤੋਂ ਪੁੱਠੀਆਂ ਕਹਾਉਣਾ ਯਾਰ, ਗੱਲ ਪੱਕੀ ਹੈ।
ਹੂੰ
ਨਹੀਂ ਨਹੀਂ, ਤੂੰ ਕਰ ਬੋਲੀ ਚੱਲ, ਦੱਸ ਦੇ ਜਿਹੜਾ ਕੁਛ ਆ ਖੁੱਲ ਕੇ ਯਾਰ, ਆਪਾਂ ਨੂੰ ਕਿਹੜੀ ਗੱਲ ਆ ਹੋਏ।
ਹਾਂ ਹੋਰ ਕੀ। ਤੂੰ ਹੁਣ ਸਰਕਾਰ ਅਕਾਲੀ ਪਾਰਟੀ ਦਾ ਤੂੰ ਐਂ ਦੇਖ, ਟਿੱਬੇ ਵੀ ਪਹਿਲਾਂ ਬਣਾਤੀਆਂ, ਜਨਤਾ ਊਂ ਭੁੱਖੀ ਮਾਰਨ ਲੱਗ ਜਾਂਦੀ ਕਿ ਨਹੀਂ?
ਹੂੰ ਹੂੰ ਹੂੰ
ਜੇ ਘਰ ਘਰ ਮੋਟਰਾਂ ਲਵਾਈਆਂ ਤਾਂ ਦੇਖ ਲਾ ਮਰਲਾ ਥਾਂ ਹੈ ਕਿਤੇ ਪਿਆ ਬੰਜਰ, ਚਾਰ ਮਣ ਦਾਣੇ ਹੋਣ ਲੱਗ ਗਏ ਲੋਕਾਂ ਦੇ।
ਹੂੰ ਹੂੰ ਹੂੰ
ਤੇ ਨਹੀਂ ਭੁੱਖੇ ਮਰਨ ਵਾਲਾ ਕੰਮ ਜਿਹੜੀ ਆ ਲੋਕਾਂ ਨੂੰ ਮਿਲਦੀ ਮਾਨ ਤਾਂ ਉਹਨਾਂ ਗਰੀਬ ਗੁਰਬਾ ਜਮਾਂ ਮੌਜਾਂ ਮਾਰਦਾ ਸੀ।
ਹੂੰ
ਆਹ ਫਿਰਦੇ ਜਬ ਘਰੇ ਵਿਚਾਰੇ, ਉਹ ਵੀ
ਹੂੰ
ਕਲਰ ਵੀ ਕੱਟ ਲੋਕਾਂ ਦੇ ਕਲਰ ਵੀ ਕੱਟਦੇ, ਕਲਰ
ਆਟਾ ਦੇਊਂ ਮੈਂ, ਪੀਹ ਕੇ ਦਊਂ ਮੈਂ, ਰੋਟੀਆਂ ਪਕਾ ਕੇ ਨਾ ਦੇ ਦੇ ਤਾਂ ਕਿਤੇ,
ਹੂੰ
ਕੱਟਦੇ ਗਰੀਬਾਂ ਦੇ ਵਿੱਚ।
ਉਹ ਕਿਤੇ ਰੋਟੀਆਂ ਪਕਾ ਕੇ ਨਾ ਦੇ ਦੇ ਮੈਂ ਕਹਿ ਤਾ ਕਿਤੇ।
ਹੂੰ ਇੱਕ ਇਹ ਵੀ ਗੱਲ ਕਹਿ ਰਿਹਾ ਸੀ, ਜਿਹੜਾ ਨਹਿਰੀ ਪਾਣੀ ਸੀਗਾ, ਨਹਿਰੀ ਪਾਣੀ ਪਹਿਲਾਂ ਆਉਂਦਾ ਨਹੀਂ ਸੀ, ਕਹਿੰਦਾ ਅਸੀਂ ਜ਼ਮੀਨ ਛਡਵਾਈ ਆ, ਜਿਹੜਾ ਅ, ਕਬਜ਼ੇ ਕੀਤੇ ਹੋਏ ਸੀ ਜ਼ਮੀਨਾਂ ਦੇ ਉੱਪਰ, ਅ, ਜੋ ਅ, ਕੁਲਦੀਪ ਸਿੰਘ ਧਾਲੀਵਾਲ ਨੇ, ਉਹ ਕਹਿੰਦੇ ਅਸੀਂ ਜ਼ਮੀਨਾਂ ਛਡਵਾਈਆਂ, ਅਕਵਾਇਰ ਕੀਤੀਆਂ ਹੋਈਆਂ ਲੋਕਾਂ ਦੀਆਂ ਦੱਬੀਆਂ ਹੋਈਆਂ।
ਹਾਂ ਹੂੰ ਹੂੰ ਕਿੱਥੇ ਕਿੱਥੇ ਉਸ ਆਈਆਂ ਮੈਂ, ਕਿੱਥੇ ਕਿੱਥੇ ਪਾਣੀ ਭੇਜਤਾ ਨਹੀਂ ਹੁਣ ਤਾਂ ਦੋ ਸਾਲ ਹੋ ਗਏ।
ਹੂੰ ਕਹਿੰਦੇ ਅਸੀਂ ਨਹਿਰਾਂ ਪ- ਆਪਣਾ ਜਿਹੜੇ ਖਾਲ ਆ ਉਹ ਪੱਕੇ ਕਰਵਾ ਰਹੇ ਹਾਂ ਕਹਿੰਦੇ।
ਹੂੰ ਕਿੱਥੇ ਕਿੱਥੇ ਕਰਾਤੇ।
ਤੁਹਾਡੇ ਪਾਣੀ ਪਹੁੰਚ ਗਿਆ ਇੱਥੇ?
ਸਾਡੇ ਦਾਲ ਨਹੀਂ, ਨਾ ਕੋਈ ਪਾਣੀ, ਨਾ ਕੋਈ ਕੱਸੀ, ਨਾ ਕੋਈ ਕੁਛ ਨਹੀਂ ਆਇਆ ਸਾਡੇ ਪਿੰਡ ਦਾ, ਆਏ ਜੀ ਸਾਡੇ।
ਹੂੰ ਹੂੰ ਅ, ਜਿਵੇਂ ਹੁਣ ਇਹ ਵੀ ਇੱਕ ਗੱਲ ਕਹਿ ਰਹੇ ਸੀਗੇ ਕਿ ਅਸੀਂ ਇੰਨਾ ਕੁ ਰੁਜ਼ਗਾਰ ਦੇ ਦਿਆਂਗੇ ਕਿ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਊਗੀ। ਤੁਹਾਡੇ ਕਿੰਨੇ ਕੁ ਨੌਜਵਾਨ ਬਾਹਰ ਵਾਗੇ ਹੁਣ ਤੱਕ?
ਦੇਖੋ ਕੋਈ ਬਾਹਰ ਤਾਂ ਜਿਹੜੇ ਹਰ ਇੱਕ ਬੰਦਾ ਯਾਰ ਬਾਹਰ ਨੂੰ ਚਾਹੁੰਦਾ, ਜੋ ਇੱਥੇ ਮਿਲਦਾ ਹੀ ਕੋਈ ਨਹੀਂ, ਛਿੱਤਰ ਹੀ ਪੈਂਦੇ ਇੱਥੇ ਤਾਂ।
ਹੂੰ ਹੂੰ ਹੂੰ
ਨੌਕਰੀ ਤਾਂ ਮਿਲਦੀ ਨਹੀਂ ਜੀ ਕਿਸੇ ਨੂੰ।
ਹਾਂ ਹੂੰ।
ਹੂੰ ਪਰ ਜੀ ਤਾਂ ਨਹੀਂ ਕਰਦਾ ਹੋਣਾ ਕਿ ਕੋਈ ਜਿਵੇਂ ਤੁਹਾਡਾ ਕੋਈ ਧੀ ਪੁੱਤ ਹੋਣਗੇ ਛੱਡ ਕੇ ਬਾਹਰ ਨੂੰ ਜਾਵੇ?
ਜੀ ਕਿਹਦਾ ਕਰਦਾ ਆਪਦੇ ਜਵਾਕ ਨੂੰ ਭੇਜਣ ਦਾ? ਕਰਦਾ ਕਿਸੇ ਦਾ?
ਹੂੰ ਹੂੰ
ਅਗਲਾ ਦੁਖੀ ਹੋਇਆ ਭੇਜਦਾ, ਕੋਈ ਦੋ ਵਿਸਵੇ ਉਹ ਵੀ ਵੇਚ ਕੇ ਅਗਲਾ ਜਵਾਕਾਂ ਨੂੰ ਭੇਜਦਾ।
ਹੂੰ
ਸਾਰੇ ਇੱਥੇ ਸਾਰੇ ਸਾਰੇ ਵਾਹਣ ਵੇਚ ਕੇ ਹੀ ਕਈ ਘਰਾਂ ਨੇ ਭੇਜਤੇ, ਦੋ ਕਿੱਲੇ ਤਿੰਨ ਕਿੱਲੇ, ਹਾਂ ਜਿਹਦੇ ਕੋਲ ਸੀਗੇ ਬਹੁਤ ਘਰਾਂ ਦਾ।
ਅੱਛਾ, ਇਸ ਪਿੰਡ ਦੇ ਵਿੱਚ? ਇਸ ਪਿੰਡ ਦੇ। ਹੂੰ
ਬੁੜਾ ਜਿਹੜਾ ਬੋਲਦੇ ਇਹਦੇ ਭਤੀਜੇ ਨੇ ਦੋ ਡੂਢ ਕਿੱਲਾ ਸੀ ਵਿਚਾਰੇ, ਸਾਰਾ ਵੇਚ ਕੇ ਦੋ ਜਵਾਕ ਬਾਹਰ ਭੇਜਦੇ ਨੇ।
ਹੂੰ
ਇਕੱਲੇ ਦਾ ਇਕੱਲਾ ਇੱਥੇ ਬੈਠਾ ਹੁਣ ਦੋਨੇ ਜੀ ਮੀਆਂ ਬੀਬੀ।
ਹੂੰ ਹੂੰ ਅਸਲ ਦੇ ਵਿੱਚ ਜੇਕਰ ਗੱਲ ਕਰ ਲਈਏ ਆਪਾਂ ਆਪਾਂ ਬਾਹਰ ਦੀ ਗੱਲ ਕਰ ਰਹੇ ਹਾਂ, ਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਵਿੱਚ ਜਾਂ ਤੁਹਾਡੇ ਪਿੰਡ ਦੇ ਲੋਕਾਂ ਦੀ ਗੱਲ ਕਰ ਲਈਏ, ਡਰ ਕਿਹੜੀ ਗੱਲ ਦਾ ਮਨ ਦੇ ਵਿੱਚ, ਕਿਉਂ ਬਾਹਰ ਨੂੰ ਭੇਜ ਰਹੇ ਹੋ? ਇੱਕ ਚੀਜ਼ ਦਾ ਡਰ ਕਿਹੜੀ ਚੀਜ਼ ਦਾ ਵੀ ਇੱਥੇ ਕੀ?
ਡਰ ਤਾਂ ਕਾਹਦਾ, ਉਹਦਾ ਰੁਜ਼ਗਾਰ ਦਾ ਮਾਰਾ ਭੇਜਦਾ, ਇੱਥੇ ਹੈ ਨਹੀਂ ਖੇਤੀ ਇੰਨੀ, ਲੋਕਾਂ ਕੋਲ ਵਾਹਣੀ ਹੈ ਨਹੀਂ ਇੰਨੀ ਇੰਨੀ ਕਨਾ ਤੇ ਆਈ ਖੜਿਆ ਲੋਕ ਯਾਰ।
ਹੂੰ ਜੀ।
ਹੂੰ ਐਂ ਭੇਜਦਾ।
ਆਪਾਂ ਹੋਰ ਜਿਹੜੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਠਾਕ ਹੋ?
ਬਿਕਰ ਕਰ ਲੈ ਗੱਲਾਂ ਦੋ ਚਾਰ
ਠੀਕ ਠਾਕ ਹੋ?
ਠੀਕ ਠਾਕ ਜੀ।
ਪੁਰਾਣੇ ਧਰਾਣੇ ਆਪ
ਸਰੀਰ ਠੀਕ ਰਹਿੰਦਾ ਵਧੀਆ?
ਸਰੀਰ ਦਾ ਜੀ ਕੰਡਮੀ ਆ ਜੀ।
ਹੂੰ
ਬੁੜੇ ਸਿਰ ਬੈਠਾ ਭਰਾਵਾ, ਗੋਡੇ ਦੁਖਦੇ।
ਹਾਂ, ਆਹ ਦਸ ਮਹੀਨੇ ਹੋ ਗਏ
ਗੋਲੀ ਗੱਪੇ ਨਾਲ ਚੱਲਦੇ ਨੇ।
ਹੂੰ ਹੂੰ
ਦਵਾਈ ਬੂਟੀ ਲੈਂਦੇ ਨੂੰ। ਪਹਿਲਾਂ ਤਾਂ ਇੱਧਰਲੀਆਂ ਨਾੜਾਂ ਦੋ ਬਲੌਕ ਸੀ ਲੱਤ ਦੀਆਂ, ਹੁਣ ਆਹ ਤਿੰਨ ਇਹਦੀਆਂ ਹੋ ਗਈਆਂ।
ਹੂੰ ਹੂੰ ਹੂੰ
ਅੱਜ ਵੀ ਹੁਣ ਆਹ ਚੇਪੀਆਂ ਚੂਪੀਆਂ ਲਵਾ ਕੇ ਲਿਆ।
ਹੂੰ
ਪਹਿਲਾਂ ਅੱਠ ਨੌ ਮਹੀਨੇ ਆਪਣੇ ਪਟਿਆਲਿਓਂ ਦਵਾਈ ਖਾਧੀ ਅਤੇ ਬਠਿੰਡਿਓਂ ਖਾਧੀ।
ਹੂੰ ਹੂੰ
ਹੁਣ ਅੱਜ ਇੱਥੇ ਦੱਸਿਆ ਸੀ ਰੂੜੇ ਕੀ, ਰੂੜੇ ਕਿਆਂ ਤੋਂ ਲਿਆਂਦੀ ਹੈ।
ਹੂੰ ਹੂੰ।
ਆਇਆ ਵੀ ਕਿਤੇ ਕਿਤੇ ਜਾਈਦਾ ਜੀ, ਕਿਤੇ ਕਿਤੇ।
ਸਾਹਿਬ, ਜੋ ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਕਹਿੰਦੀ ਅਸੀਂ ਮੁਹੱਲਾ ਕਲੀਨਿਕ ਪਿੰਡਾਂ ਦੇ ਵਿੱਚ ਬਣਾਤੇ, ਨਾ ਪਟਿਆਲੇ ਜਾਣ ਦੀ ਲੋੜ ਆ, ਨਾ ਚੰਡੀਗੜ੍ਹ ਜਾਣ ਦੀ ਲੋੜ ਆ, ਇੱਥੋਂ ਦਵਾਈ ਮਿਲੂ।
ਇੱਥੇ ਤਾਂ ਜੀ ਦਵਾਈ ਨਹੀਂ ਦਿੰਦੇ ਜੀ, ਉਹ ਦੋ ਨੰਬਰ ਦੀ
ਕੁਛ ਨਹੀਂ ਮਿਲਦਾ ਭਰਾਵਾ,
ਇੱਥੇ ਤਾਂ ਜੀ
ਦਵਾਈ ਦਿੰਦੇ, ਦਵਾਈ ਇੱਥੇ
ਹੂੰ
ਸਾਨੂੰ ਵਿੱਚ ਦੀ ਸਾਨੂੰ ਬੋਲਣਾ ਪੈਂਦਾ।
ਆਉਂਦੀ ਨਹੀਂ ਜੀ।
ਜੀ
ਪਹਿਲਾਂ ਦਵਾਈ ਆਉਂਦੀ ਸੀ, ਹੁਣ ਦਵਾਈ ਨਹੀਂ ਆਉਂਦੀ ਜੀ।
ਪਹਿਲਾਂ ਵੱਡਾ ਹਸਪਤਾਲ ਸੀ ਸਮਾਂ, ਉਦੋਂ ਬਣਾਤਾ, ਉਦੋਂ ਛੋਟਾ ਬਣਾਤਾ।
ਜੀ ਹਾਂਜੀ। ਅੱਛਾ, ਪਹਿਲਾਂ ਵੱਡਾ ਹਸਪਤਾਲ ਸੀ।
ਹਾਂ, ਤੇ ਹੁਣ ਉਹ ਤੇ ਕਰਕੇ ਰੰਗ ਕਹਿੰਦਾ ਮੈਂ ਉੱਥੇ ਹਸਪਤਾਲ ਪਾਤਾ, ਲੈ ਰੰਗ ਕਰਕੇ ਆਪਦੀ ਫੋਟੋ ਲਾ ਗਿਆ।
ਹੂੰ ਹੂੰ ਡਾਕਟਰ ਹੈਗੇ ਉੱਥੇ?
ਹਾਂ, ਡਾਕਟਰ ਤਾਂ ਹੈਗੇ ਹੈ, ਇੱਕ ਦੋ ਹੀ ਅੱਗੇ ਨੋਟ ਘਟਾ ਤੇ।
ਹੂੰ
ਕੁਛ ਨਹੀਂ ਮਿਲਦਾ ਭਰਾਵਾ ਜੀ,
ਹੂੰ ਹੁਣ ਫਿਰ ਕੀ ਆ, ਲੋਕ ਸਭਾ ਚੋਣਾਂ ਆ ਗਈਆਂ ਬਾਪੂ, ਫਿਰ ਕੀ ਹੁਣ ਜੇ ਕੋਈ ਬਦਲਾਅ ਪੰਜਾਬ ਦੇ ਵਿੱਚ ਆਇਆ ਕੋਈ?
ਕੋਈ ਨਹੀਂ ਆਇਆ ਜੀ, ਆ ਸਾਨੂੰ ਦਿਸੀ ਜਾਂਦਾ ਬਦਲਾ।
ਹੂੰ ਗੁਰਮੀਤ ਸਿੰਘ ਮੀਤ ਯਾਰ ਤੁਹਾਡੇ ਉਮੀਦਵਾਰ ਇੱਥੋਂ ਆਮ ਆਦਮੀ ਪਾਰਟੀ, ਲੱਗਦਾ ਕਿ ਸੰਸਦ ਦੇ ਵਿੱਚ ਜਾ ਕੇ ਤੁਹਾਡੇ ਉਹ ਮੁੱਦੇ ਚੱਕਣਗੇ, ਵਿਸ਼ਵਾਸ ਹੈ?
ਜੇ ਕੋਈ ਕੰਮ ਕਰੂਗਾ ਜੀ, ਜੇ ਦਿਸਿਆ ਸਾਨੂੰ
ਕੋਈ ਨਹੀਂ ਚੱਕਦਾ ਸਾਰੇ ਗੱਪੀ ਕੱਢੇ ਹੋਏ ਬੈਠੇ
ਹੂੰ ਹੂੰ
ਵੀ ਇਹ ਕੰਮ ਕਰਨਗੇ ਤਾਂ ਉਹਨਾਂ ਨੂੰ ਪਾਵਾਂਗੇ, ਨਹੀਂ ਅਸੀਂ ਤਾਂ ਸਾਡੀ ਤਾਂ ਸਹੁੰ ਖਾਧੀ ਵੀ ਹੈ ਵੀ ਵੋਟ ਹੀ ਬਾਦਲ ਨੂੰ ਪਾਉਣੀ ਹੈ।
ਹੂੰ ਇੱਕ ਗੱਲ ਬਾਪੂ ਹੋਰ ਕਹੀ ਸੀ ਕੇਜਰੀਵਾਲ ਸਾਹਿਬ ਨੇ, ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ ਦੋ ਹਜ਼ਾਰ ਬਾਈ ਦੀਆਂ ਵੋਟਾਂ ਦੇ ਵਿੱਚ, ਉਹਨਾਂ ਨੇ ਕਿਹਾ ਸੀ ਕਿ ਅਸੀਂ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਤਾਂ ਵੋਟਾਂ ਮੰਗਾਂਗੇ ਜੇ ਅਸੀਂ ਕੰਮ ਕੀਤਾ ਹੋਇਆ, ਤਾਂ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਾਂਗੇ।
ਹਾਂ,
ਕੀ ਕੰਮ ਹੋਏ ਉਹ?
ਆਂਦੇ ਦਾਲ ਨਹੀਂ ਹੋਇਆ।
ਤੁਸੀਂ ਕੰਮ ਦੇਖ ਲਓ ਜੀ, ਤੁਹਾਨੂੰ ਤੁਸੀਂ ਕਿਹੜਾ ਨਿਆਣੇ ਹੋ, ਕੋਈ ਕੰਮ ਕਹਿ ਦਿਓ ਕਿਸੇ ਕੋਲੇ ਵਗ ਜੇ ਤੁਸੀਂ, ਕੋਈ ਐ ਨਹੀਂ ਕਹਿੰਦਾ ਵੀ ਆਹ ਕੰਮ ਕਰਤਾ ਇਹਨਾਂ ਨੇ।
ਹੂੰ ਹੂੰ ਹੂੰ
ਜੇ ਕਹੇਗਾ ਤਾਂ ਸਾਡੇ ਮੂੰਹ ਤੇ ਥੁੱਕ ਦੇ, ਇੱਥੇ ਆ ਕੇ ਇੱਥੇ ਹੀ ਬੈਠੇ।
ਹੂੰ
ਕਦੋਂ ਕਰਿਆ ਹੀ ਨਹੀਂ ਕੰਮ।
ਹੂੰ
ਗੱਪ ਆ ਇਹਨਾਂ ਕੋਲੇ ਤਾਂ, ਮਾਰੀ ਜਾਂਦੇ ਆ ਬਸ।
ਹੂੰ
ਅੱਗੇ ਪਹਿਲਾਂ ਗੱਪ ਮਾਰ ਕੇ ਲੁੱਟ ਲਏ, ਹੁਣ ਫੇਰ
ਹੂੰ
ਆਹ ਦਵਾਈ ਤਾਂ ਕਹਿੰਦੇ ਸਾਰੇ ਝੂਠ ਆ,
ਲੁੱਟ ਲਾਣਗੇ।
ਪਰ ਉਹ ਤਾਂ ਕਹਿੰਦੇ ਆ ਕਿ ਸੁਖਬੀਰ ਬਾਦਲ ਸਭ ਤੋਂ ਵੱਡਾ ਗੱਪੀ ਆ ਪੰਜਾਬ ਦੇ ਵਿੱਚ।
ਦਵਾਈ ਜਿਹੜੀ ਮਿਲਦੀ ਆ ਫਲਾਣਾ ਮਿਲਦਾ, ਝੂਠ ਹੀ ਝੂਠ ਆ।
ਉਹ ਤੁਹਾਨੂੰ ਵੀ ਦੀਂਦਾ ਹੋਊਗਾ।
ਹੂੰ
ਉਹਨੇ ਤਾਂ ਜਿਹੜੀ ਅੱਜ ਕੱਲ੍ਹ ਮੂੰਹ ਚੋਂ ਕੱਢਤੀ ਉਹ ਉਹਨੇ ਪੂਰੀ ਕਰਨੀ ਹੈ, ਕਰੀਆਂ ਵੀ ਹੈਗੀਆਂ।
ਹੂੰ ਹੂੰ ਹੂੰ
ਕਰੀਆਂ ਵੀ ਹੈਗੀਆਂ ਭਾਈ, ਕੋਈ ਸ਼ੱਕ ਨਹੀਂ ਇਹਦੇ 'ਚ।
ਤੁਹਾਨੂੰ ਕੋਈ ਐ ਨਹੀਂ ਕਹਿੰਦਾ ਵੀ ਆਹ ਕਰੀ ਨਹੀਂ ਉਹਨੇ।
ਤੁਹਾਨੂੰ ਅਕਾਲੀ ਦਲ ਦੀ ਕਿਹੜੀ ਗੱਲ ਚੰਗੀ ਲੱਗਦੀ ਹੈ?
ਸਾਨੂੰ ਹੁਣ ਜੀ ਬਸ ਤੈਨੂੰ ਪਤਾ ਹੀ ਹੈ, ਭਾਈਆਂ ਨਾਲ ਹੀ ਆ ਅਸੀਂ ਤਾਂ,
ਉਹਨੇ ਕਿਸਾਨਾਂ ਵਾਸਤੇ ਸਾਰੀਆਂ ਚੰਗੀਆਂ ਕਰੀਆਂ ਆ
ਹੂੰ
ਚੰਗੀਆਂ ਹੀ ਆ।
ਵਿਕਲਾਂਗਾਂ ਚ।
ਹੂੰ
ਅਕਾਲੀ ਦਲ ਦੀ ਕਿਹੜੀ ਜ-
ਆ ਜਿਹੜਾ ਸਾਨੂੰ ਮੋਟਰਾਂ ਦੇ ਇਹ ਤਾਂ ਸਾਰਿਆਂ ਨਾਲੋਂ ਵੱਡਾ ਚੰਗਾ ਲੱਗਦਾ।
ਜੀ।
ਹਾਂ, ਚਾਰ ਮਣ ਦਾਣੇ ਹੋਣ ਲੱਗ ਗਏ ਲੋਕਾਂ ਦੇ।
ਹੂੰ ਹੂੰ
ਇਹ ਇਹ ਕਹਿੰਦਾ ਬੋਰ ਵੀ ਨਾ ਕਰੋ ਹੁਣ ਇਦੋਂ ਗਾਹਾਂ।
ਉਹ ਕਹਿੰਦੇ ਅਸੀਂ ਨਹਿਰੀ ਪਾਣੀ ਦੇਵਾਂਗੇ ਟੈਲਾਂ ਦੇ ਉੱਪਰ।
ਨਹੀਂ, ਗੱਲ ਤਾਂ ਸਹੀ ਹੈ ਵੀ ਬੋਰ ਨਾ ਕਰੋ।
ਹਲੇ ਖਬਰਾਂ ਕਦੋਂ ਲੈਣਗੇ?
ਹੂੰ
ਕੱਸੀਆਂ ਖਾਲ ਢਾਹੇ ਪਏ ਆ।
ਹੂੰ
ਪਹਿਲਾਂ ਤਾਂ ਹੁਣ ਖਾਲ ਨਹੀਂ ਬਣਦੇ, ਕੱਸੀ ਨਹੀਂ ਬਣਦੀ ਦੋ ਸਾਲ 'ਚ,
ਹੂੰ
ਕਹਿੰਦਾ ਮੋਟਰ ਨੀਵੀਆਂ ਲਵਾ ਦੂੰ ਮੈਂ।
ਹੂੰ
ਠੀਕ ਹੈ ਕਿ ਨਹੀਂ?
ਹੂੰ
ਜੇ ਉਹ ਬਣਨਗੇ ਫੇਰ ਹੀ ਪਾਣੀ ਭੇਜੂ, ਉਹਨਾਂ ਚਿਰ ਹੁਣ ਦੁਨੀਆ ਕੀ ਖਾਵੇ।
ਹੂੰ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਆਮ ਆਦਮੀ ਪਾਰਟੀ ਕਹਿੰਦੀ ਸੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਪਈਆਂ ਸੀ, ਅਸੀਂ ਬਦਲਾਅ ਲੈ ਕੇ ਆਵਾਂਗੇ, ਦੂਜਾ ਨਾਲੋਂ ਹਟ ਕੇ ਕੰਮ ਕਰਾਂਗੇ, ਅਕਾਲੀ ਦਲ ਨਾਲੋਂ ਅਤੇ ਕਾਂਗਰਸ ਪਾਰਟੀ ਦੇ ਨਾਲੋਂ।
ਠੀਕ ਹੈ ਜੀ।
ਬਾਕੀ ਹਟ ਕੇ ਕੰਮ ਹੋਇਆ, ਬਦਲਾਅ ਆਇਆ?
ਕੁਛ ਨਹੀਂ ਕੰਮ ਹੋਇਆ ਜੀ।
ਹੂੰ
ਮੇਰਾ ਵੀ ਆਧਾਰ ਕਾਰਡ ਸੀਗਾ ਜੀ, ਉਹਦੇ ਡੇਟ ਆਫ ਬਰਥ ਸਹੀ ਕਰਾਉਣੀ ਸੀਗੀ।
ਹੂੰ ਹੂੰ
ਸਾਰੇ ਪ੍ਰੂਫਾਂ ਦੇ ਸਹੀ ਸੀ, ਇਕੱਲੇ ਆਧਾਰ ਕਾਰਡ 'ਤੇ ਗਲਤ ਸੀ।
ਹੂੰ
ਉਹਨਾਂ ਨੇ ਕਰੀ ਨਹੀਂ ਜੀ। ਮੈਂ ਵੀਹ ਵੀਹ ਪੱਚੀ ਹਜ਼ਾਰ ਰੁਪਏ ਖਰਾਬ ਕਰ ਬੈਠਾ ਵਾ।
ਆਧਾਰ ਕਾਰਡ ਤੇ?
ਹਾਂਜੀ।
ਹੂੰ ਪਰ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਮੈਂ ਆਪ ਘਰਾਂ ਦਾ ਮੁੰਡਾ, ਆਮ ਲੋਕਾਂ ਦੀ ਕੰਮ ਕਰੂੰਗਾ।
ਉਹ ਕਹਿੰਦਾ ਤਾਂ ਹੈਗਾ ਜੀ, ਉਹਨੇ ਐਂ ਕਰਤਾ ਨਾ ਵੀ ਆਧਾਰ ਕਾਰਡ ਇੱਕ ਵਾਰੀ ਸਹੀ ਹੋਣਗੇ, ਇੱਦੋਂ ਬਾਅਦ 'ਚ ਨਹੀਂ ਹੁੰਦੇ।
ਚਲੋ ਜੀ, ਇੱਕ ਵਾਰੀ ਗਲਤੀ ਹੋਈ, ਦੁਬਾਰੇ ਵੀ ਹੋਣੀ ਚਾਹੀਦੀ।
ਹੂੰ ਹੂੰ
ਬਾਅਦ 'ਚ ਹੋਈ ਨਹੀਂ ਜੀ।
ਹੂੰ
ਤਾਂ ਕਰਕੇ ਮੈਂ ਇਹ ਕਹਿਣਾ ਗਾ ਜੀ,
ਸਿੱਧੀ ਗੱਲ ਆ, ਝੂਠ ਆ ਭਰਾਵਾ, ਜਿੰਨੀ ਮਾਰਦਾ ਝੂਠ ਮਾਰਦਾ, ਸਾਰੇ ਗੱਪ
ਹੂੰ
ਇਹ ਕਹਿਣਾ ਗਾ ਜੀ, ਜਿਹੜੀ ਵੀ ਸਰਕਾਰ ਬਣੂਗੀ ਕਾਗਜ਼ ਪੱਤਰ ਸਾਰੇ ਸਹੀ ਕਰਨੇ ਚਾਹੀਦੇ, ਭਾਵੇਂ
ਕੱਢੀ ਜਾਂਦਾ।
ਹੂੰ
ਦੀ ਕੋਈ ਗਰੀਬ ਘਰ ਦਾ, ਭਾਵੇਂ ਦੀ ਕੋਈ ਉਹ ਉਹ ਹੈਗਾ ਜੱਟ ਪੱਖੋਂ ਹੈਗਾ।
ਹੂੰ ਹੂੰ
ਠੀਕ ਆ ਜੀ, ਜ਼ਿਮੀਂਦਾਰ ਆ ਜਿਵੇਂ, ਸਾਰਿਆਂ ਨੂੰ ਹੀ ਸਹੀ ਕਰਨਾ ਚਾਹੀਦਾ ਆਧਾਰ ਕਾਰਡ।
ਹੂੰ ਤੁਸੀਂ ਸਾਬਤ ਸੂਰਤ ਖਾਲਸਾ ਹੋ, ਸਿੱਖ ਹੋ ਤੁਸੀਂ, ਹਨਾ, ਗੁਰੂ ਦੇ ਲੜ ਲੱਗੇ ਹੋ, ਚੰਗੀ ਗੱਲ ਆ।
ਹਾਂਜੀ ਹਾਂਜੀ।
ਪਰ ਅ, ਜਿਵੇਂ ਅ, ਕ- ਕ- ਅ, ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਨਸ਼ਾ ਪੰਜਾਬ ਦੇ ਵਿੱਚੋਂ ਅਸੀਂ ਅੱਧਾ ਅੱਧਾ ਖਤਮ ਕਰਤਾ, ਹੋ ਗਿਆ ਉਹ?
ਉਹ ਜਮੀ ਨਹੀਂ ਮੁੱਕਿਆ ਜੀ, ਜਮੀ ਨਹੀਂ ਮੁੱਕਿਆ। ਜੇ ਨਹੀਂ ਖਤਮ ਹੋਇਆ ਜੀ।
ਇੱਕ
ਹੂੰ
ਖਾ ਖਾ ਖਤਮ ਕਿੱਥੇ ਹੋਇਆ ਜੀ, ਹੁਣ ਤਾਂ ਵੱਧ ਗਿਆ ਨਸ਼ਾ ਜਮੂ।
ਪੈਸਾ ਭਰ ਵੀ ਨਹੀਂ ਖਤਮ ਹੋਇਆ ਜੀ, ਵੱਧ ਗਿਆ ਸਮਾਂ।
ਹੂੰ ਹੂੰ
ਪਹਿਲਾਂ ਵਧੀਆ ਹਜੇ ਲੋਟ ਸੀਗਾ, ਜਦੋਂ ਮੁੱਖ ਮੰਤਰੀ ਆਇਆ ਇਹ ਤੋਂ ਬਾਅਦ ਉੱਪਰ ਨੂੰ ਚਲਾ ਗਿਆ ਨਸ਼ਾ।
ਅੱਛਾ, ਉਹ ਜ਼ਿਆਦਾ ਹੋ ਗਿਆ,
ਜਿਵੇਂ ਆਹ ਜਿਵੇਂ ਪੰਜਾਹ ਪਰਸੈਂਟ ਸੀਗਾ, ਹੁਣ ਸੌ ਪਰਸੈਂਟ ਹੋ ਗਿਆ।
ਇੰਨਾ ਵੱਧ ਗਿਆ।
ਹਾਂਜੀ ਹਾਂਜੀ।
ਹੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨਸ਼ਾ ਮੁਕਤ ਹੋ ਜਾਊਗਾ?
ਜੇ ਜੀ ਵਧੀਆ ਸਰਕਾਰ ਆ ਗਈ ਫਿਰ ਤਾਂ ਹੋ ਵੀ ਸਕਦਾ, ਨਹੀਂ ਨਹੀਂ ਹੋ ਸਕਦਾ।
ਹੂੰ ਅ, ਪੰਜਾਬ ਦੇ ਲੋਕ, ਤੁਸੀਂ ਯੂਥ ਹੋ ਹਨਾ, ਯੂਥ ਕਿਸੇ ਵੀ ਦੇਸ਼ ਦੀ ਅ, ਕਿਸੇ ਵੀ ਸਟੇਟ ਦੀ ਰੀੜ੍ਹ ਦੀ ਹੱਡੀ ਹੁੰਦਾ, ਯੂਥ ਵੱਡੀ ਪਾਵਰ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਬਦਲਾਅ ਕੀਤਾ, ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਲੈ ਕੇ ਆਈ, ਚੌਥਾ ਬਦਲਾਅ ਫਿਰ ਕੀ ਹੈ ਤੁਹਾਡੇ ਕੋਲੇ? ਚੌਥੀ ਚੌਥਾ ਵਿਕਲਪ ਕੀ ਹੈ?
ਇਹੀ ਹੈ ਜੀ ਬਸ ਜੀ, ਜੋ ਮੈਂ ਤਾਂ ਸਿੱਖ ਹਾਂ ਜੀ, ਐਂ ਕਹਿਣਾ ਗਾ ਵੀ ਜ- ਜਿਹੜਾ ਆਪਣੇ ਉਹ ਜਿਹੜਾ ਆਪਣੇ ਸ਼ਾਸਤਰ ਨੂੰ ਸ਼ਾਸਤਰ ਦੇ ਉਹ ਰੱਖਦਾ ਗਾ, ਚੋਣ ਨਿਸ਼ਾਨ ਰੱਖਦਾ, ਆਪਾਂ ਉਹਨੂੰ ਮੰਨੋ।
ਹੂੰ ਹੂੰ
ਠੀਕ ਹੈ ਜੀ।
ਜੀ ਬਿਲਕੁਲ।